ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਮੈਂ ਸੁਖਿੰਦਰ ਜੀ ਸਵਾਗਤ ਕਰਦਾ। ਸੀਨੀਅਰ ਸਿਟੀਜ਼ਨ ਕੌਂਸਲ ਵੱਲੋਂ ਅੱਜ ਡਾਕਟਰ ਅਸ਼ੋਕ ਸ਼ਰਮਾ ਦਾ ਜਨਮ ਦਿਨ ਬੜੇ ਹੀ ਧੂਮ-ਧਾਮ ਨਾਲ ਅਤੇ ਫੱਟੇ ਚੱਕ ਨਾਸ਼ਤਾ ਨਾਲ ਮਨਾਇਆ ਗਿਆ। ਗੱਲਬਾਤ ਕਰ ਲਾਂਗੇ ਕਿ ਇਹ ਉਮਰ ਦੇ ਉਸ ਦੌਰ ਦੇ ਵਿੱਚੋਂ ਗੁਜ਼ਰਦੇ ਆ ਜਿੱਥੇ ਹਰ ਡਾਕਟਰ ਅਜਿਹੇ ਖਾਣ ਪੀਣ ਨੂੰ ਮਨਾ ਕਰਦੇ ਨੇ, ਪ੍ਰੀਕਾਸ਼ਨ ਰੱਖਣ ਦੀ ਹਦਾਇਤ ਦਿੱਤੇ ਜਾਂਦੇ ਨੇ, ਪਰ ਫਿਰ ਵੀ ਜ਼ਿੰਦਗੀ ਨੂੰ ਜੀਣ ਵਾਸਤੇ ਜਿੰਦਾ ਦਿਲੀ ਦੇ ਨਾਲ ਇਹ ਆਪਸੀ ਇੱਕ ਦੂਜੇ ਨਾਲ ਇਕਜੁੱਟ ਹੋ ਕੇ ਆਪਣਾ ਜਨਮ ਦਿਨ ਬਹੁਤ ਵਧੀਆ ਤਰੀਕੇ ਨਾਲ ਸੈਲੀਬ੍ਰੇਟ ਕਰਦੇ ਨੇ ਅਤੇ ਸਮਾਜ ਨੂੰ ਵੱਡਾ ਸੁਨੇਹਾ ਦਿੰਦੇ ਨੇ। ਗੱਲਬਾਤ ਕਰ ਲਾਂਗੇ, ਸਾਡੇ ਨਾਲ ਇਸ ਵਕਤ ਸੀਨੀਅਰ ਪੱਤਰਕਾਰ ਗੁਰਪ੍ਰੀਤ ਗਰੇਵਾਲ ਜੀ ਨੇ, ਉਹ ਇਸ ਚੀਜ਼ ਨੂੰ ਕਿਵੇਂ ਦੇਖਦੇ ਨੇ? ਜੀ ਗਰੇਵਾਲ ਸਾਹਿਬ।
ਅੱਜ ਡਾਕਟਰ ਅਸ਼ੋਕ ਸ਼ਰਮਾ ਦਾ ਜਨਮ ਦਿਨ ਮਨਾਇਆ ਗਿਆ ਹੈ ਸੀਨੀਅਰ ਸਿਟੀਜ਼ਨ ਕੌਂਸਲ ਵੱਲੋਂ ਔਰ ਸਾਰੇ ਓਲਡ ਯੰਗ ਮੈਨ ਪਹੁੰਚੇ ਆ। ਬੜੀ ਚੰਗੀ ਡਿਸਕਸ਼ਨ ਹੋਈ। ਬਹੁਤ ਅੱਛਾ ਇਹਨਾਂ ਦਾ ਮੋਟਿਵ ਹੈ, ਕਿਉਂਕਿ ਅੱਜ ਦੇ ਤੇਜ਼ ਰਫ਼ਤਾਰ ਯੁੱਗ 'ਚ ਮੇਰੇ ਹਿਸਾਬ ਨਾਲ ਡਿਜੀਟਲ ਹੌਲੀਡੇ ਜਿੱਦਾਂ ਜ਼ਰੂਰੀ ਹੈ, ਐਦਾਂ ਹੀ ਸਟ੍ਰੈਸ ਤੋਂ ਦੂਰ ਰਹਿਣ ਦੇ ਲਈ ਐਦਾਂ ਦੇ ਛੋਟੇ-ਮੋਟੇ ਸਮਾਗਮ ਜ਼ਰੂਰੀ ਹੈ। ਬਾਕੀ ਮੈਂ ਅੰਤ 'ਚ ਇਹ ਕਹੂੰਗਾ, ਇੱਕ ਬ੍ਰਹਿਮੰਡ, ਸੱਤ ਸਮੁੰਦਰ, ਅੱਠ ਗ੍ਰਹਿ, ਦੋ ਸੌ ਤੋਂ ਵੱਧ ਮੁਲਕ, ਅੱਠ ਅਰਬ ਦੀ ਆਬਾਦੀ, ਅਸੀਂ ਬੜੇ ਭਾਗਾਂ ਵਾਲੇ ਹਾਂ ਕਿ ਡਾਕਟਰ ਅਸ਼ੋਕ ਸ਼ਰਮਾ ਵਰਗੇ ਦੋਸਤ, ਹਮਦਰਦ, ਮਿੱਤਰ, ਰਾਹ ਦਸੇਰੇ ਸਾਡੀ ਕਿਸਮਤ 'ਚ ਹੈ ਔਰ ਸਾਡੇ ਸ਼ਹਿਰ ਨੂੰ ਸੇਧ ਦੇ ਰਹੇ ਆ। ਧੰਨਵਾਦ।
ਡਾਕਟਰ ਸਾਹਿਬ, ਅੱਜ ਤੁਹਾਡਾ ਜਨਮ ਦਿਨ ਹੈ, ਸਾਡਾ ਚੈਨਲ ਦੀ ਸਮੁੱਚੀ ਟੀਮ ਆਪ ਜੀ ਨੂੰ ਬਹੁਤ-ਬਹੁਤ ਵਧਾਈ ਦਿੰਦੀ ਹੈ। ਕਿਵੇਂ ਮੈਨੇਜ ਕਰਦੇ ਹੋ ਇਹ ਸਾਰੇ ਪ੍ਰੋਗਰਾਮ ਨੂੰ, ਜਿੱਦਾਂ ਕਿ ਤੁਹਾਡੀ ਬਹੁਤ ਵੱਡੀ ਟੀਮ ਹੈ ਸੀਨੀਅਰ ਸਿਟੀਜ਼ਨ ਦੀ, ਔਰ ਤੁਸੀਂ ਜਿਹੜਾ ਆਪਣਾ ਜਨਮ ਦਿਨ ਹੈ ਸਮਾਜ ਨੂੰ ਬਹੁਤ ਵੱਡਾ ਸੁਨੇਹਾ ਦੇ ਕੇ ਮਨਾਉਂਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਮੈਂ ਸਾਰੇ ਸੀਨੀਅਰ ਕੌਂਸਲ ਦੇ ਜਿਹੜੇ ਮੈਂਬਰ ਹੈ, ਉਹਨਾਂ ਦਾ ਬਹੁਤ-ਬਹੁਤ ਸ਼ੁਕਰੀਆ ਕਰਦਾ ਤੇ ਸਾਰੇ ਆਪਣੇ ਪੱਤਰਕਾਰ ਭਰਾ ਜਿਹੜੇ ਕਿ ਮੇਰੇ ਜਨਮ ਦਿਨ ਤੇ ਆਏ ਅਤੇ ਮੈਨੂੰ ਸ਼ੁਭ ਕਾਮਨਾਵਾਂ ਦਿੱਤੀਆਂ। ਜਨਮ ਦਿਨ ਇੱਕ ਐਸਾ ਦਿਨ ਹੁੰਦਾ ਜਿਨ੍ਹਾਂ ਸਾਰੇ ਆਪਣੇ ਦੋਸਤ ਯਾਰਾਂ ਨਾਲ ਹੱਸ ਖੇਲ ਲੈਂਦੇ ਹੈ ਤੇ ਮੈਂ ਉਹਨਾਂ ਸਾਰਿਆਂ ਨੂੰ ਆਪਣੇ ਵੱਲੋਂ ਸ਼ੁਭ ਸ਼ੁਭ ਕਾਮਨਾਵਾਂ ਦਿੰਦਾ ਤੇ ਉਹਨਾਂ ਦੀ ਸ਼ੁਭ ਕਾਮਨਾ ਲਈ ਮੈਂ ਬਹੁਤ ਸ਼ੁਕਰੀਆ ਕਰਦਾ।
ਡਾਕਟਰ ਸਾਹਿਬ, ਅੱਜ ਤੁਹਾਡੇ ਸਾਥੀ ਅਤੇ Indian medical council ਦੇ ਪ੍ਰਧਾਨ ਡਾਕਟਰ ਅਸ਼ੋਕ ਸ਼ਰਮਾ ਜੀ ਦਾ ਜਨਮ ਦਿਨ ਹੈ, ਕਿਵੇਂ ਸੈਲੀਬ੍ਰੇਟ ਕੀਤਾ ਸਰ?
ਸੈਲੀਬ੍ਰੇਸ਼ਨ ਜਿਹੜੀ ਹੈ, ਇਹ ਸੀਨੀਅਰ ਸਿਟੀਜ਼ਨ ਕੌਂਸਲ ਦੀ ਪਿਛਲੇ ਕਈ ਸਾਲ ਤੋਂ ਚੱਲਦੀ ਆ ਰਹੀ ਹੈ, ਜਿਹਦੇ ਵਿੱਚ ਇੱਕ ਫੱਟੇ ਚੱਕ ਨਾਸ਼ਤਾ ਕੀਤਾ ਜਾਂਦਾ ਹੈ। ਇਹ ਫੱਟੇ ਚੱਕ ਨਾਸ਼ਤਾ ਜ਼ਿਆਦਾਤਰ ਜੋ ਹੈ ਸ਼ਿਮਲਾ ਸਵੀਟਸ ਤੇ ਹੁੰਦਾ ਹੈ, ਤੋ ਬਾਕੀ ਬਦਲ ਬਦਲ ਕੇ ਵੀ ਕਰਦੇ ਆ। ਇਹਦੇ ਵਿੱਚ ਕੀ ਹੈ ਕਿ ਉਸ ਵੇਲੇ ਸਾਰੀ ਟੈਨਸ਼ਨ, ਸਾਰੀ ਚਿੰਤਾ ਭੁਲਾ ਕੇ ਤੇ ਸਾਰੇ ਅਸੀਂ ਸੱਠ ਜਾਂ ਸੱਤਰ ਪਲੱਸ, ਅੱਸੀ ਪਲੱਸ ਵੀ ਜੋ ਹੈ, we all indulge in ਜਿਹਨੂੰ ਸਿਨ ਫੂਡ ਕਹਿ ਦਿੰਦੇ ਆ ਹੁਣ, ਹਾਂ, ਕਿ ਇਹ ਚੀਜ਼ਾਂ ਜਿਹੜੀਆਂ ਹੈ, ਛੋਲੇ ਭਟੂਰੇ ਖਾ ਲਏ ਤੇ ਗੁਲਾਬ ਜਾਮਨਾਂ ਖਾ ਲਈਆਂ, ਪੇਠਾ ਖਾ ਲਿਆ, ਕਲਾਕੰਦ ਖਾ ਲਏ, ਹੈਂ, ਇਹ ਚੀਜ਼ਾਂ ਜੋ ਹੈ ਰੂਟੀਨ ਦੇ ਵਿੱਚ ਨੋ ਡਾਊਟ ਕਿ ਅਸੀਂ ਐਜ਼ ਅ ਡਾਕਟਰ ਕਹਿੰਦੇ ਹਾਂ ਕਿ ਵੀ ਇਹਨਾਂ ਤੋਂ ਦੂਰ ਰਹੋ, ਪਰ ਜਦੋਂ ਕਿਤੇ ਇਹ ਜਿਹਾ ਕਿਤੇ ਮੌਕਾ ਹੈਗਾ, ਤੁਸੀਂ ਮਹੀਨੇ ਵੀਹ ਦਿਨ ਬਾਅਦ ਕਿਤੇ ਇੱਕ ਦਿਨ ਖਾ ਵੀ ਲੈਂਦੇ ਹੋ, ਤਾਂ I don't think ਕਿ ਇਹਦੇ ਨਾਲ ਕੋਈ ਇਹੋ ਜਿਹਾ ਕੋਈ ਨੁਕਸਾਨ ਹੁੰਦਾ।
ਡਾਕਟਰ ਡਾਕਟਰ ਅਸ਼ੋਕ ਸ਼ਰਮਾ ਜੀ ਬਾਰੇ ਕੀ ਕਹਿਣਾ ਚਾਹੁੰਦੇ?
ਡਾਕਟਰ ਅਸ਼ੋਕ ਸ਼ਰਮਾ ਬਹੁਤ ਹੀ ਪਿਆਰੀ, ਬਹੁਤ ਹੀ ਵਧੀਆ, ਬਹੁਤ ਹੀ ਸੁਲਝੇ ਹੋਏ ਬੰਦੇ ਨੇ। ਇਹਨਾਂ ਨੂੰ ਮੈਂ ਪਿਛਲੇ more than half a century, ਤਰਵੰਜਾ ਸਾਲ ਹੋ ਗਏ ਜਦ ਤੋਂ ਮੈਂ ਇਹਨਾਂ ਨੂੰ ਜਾਣਦਾ। ਇਹ ਥਰੂ ਆਊਟ ਜੋ ਹੈ, ਸ਼ੁਰੂ ਤੋਂ ਲੈ ਕੇ ਹੁਣ ਤੱਕ ਜਿਵੇਂ ਇੱਕ ਵੱਡਾ ਭਰਾ ਤੇ ਇੱਕ ਵੱਡਾ ਜਿਸ ਤਰ੍ਹਾਂ ਹੁੰਦਾ ਤੁਹਾਨੂੰ ਗਾਈਡ ਕਰਨ ਲਈ, ਇਹ ਉਸ ਤਰ੍ਹਾਂ ਕਰਦੇ ਰਹੇ ਹੈ। ਤੇ ਮੈਂ ਤਾਂ ਇਹਨਾਂ ਨੂੰ ਬਹੁਤ ਇੱਜ਼ਤ ਕਰਦਾ ਔਰ ਇਹੀ ਚਾਹੁੰਦਾ ਰੱਬ ਤੋਂ ਕਿ ਵੀ ਜਿਵੇਂ ਅੱਜ ਇਹਨਾਂ ਦਾ ਅਸੀਂ ਬਰਥਡੇ ਸੈਲੀਬ੍ਰੇਟ ਕੀਤਾ, ਅਸੀਂ ਆਉਣ ਵਾਲੇ ਸਾਲਾਂ ਦੇ ਵਿੱਚ ਕਰਦੇ ਰਹੀਏ। ਤੇ ਇਹ ਇਸ ਤਰ੍ਹਾਂ ਹੀ ਜਿਵੇਂ ਆਹ ਇੱਕ ਸਮਾਜ ਸੇਵਾ ਵੀ ਕਰਦੇ ਹੈ, ਲੋਕਾਂ ਦੀ ਸੇਵਾ ਦੇ ਡਾਕਟਰ ਕੀਤੀ ਇਹਨਾਂ ਨੇ ਪਹਿਲੇ, ਹੁਣ ਜੋ ਹੈ ਇਹਦਾ ਸਮਾਜ ਸੇਵਾ ਕਰ ਰਹੇ ਹੈ। ਸੋ ਇਹੀ ਵਿਸ਼ ਕਰਦੇ ਹਾਂ ਕਿ ਇਹ ਸਾਰਾ ਕੰਟੀਨਿਊ ਰਹੇ for times to come.
Thank you ਜੀ। ਸਾਗਰ ਜੀ, ਅੱਜ ਡਾਕਟਰ ਅਸ਼ੋਕ ਸ਼ਰਮਾ ਜੀ ਦਾ ਜਨਮ ਦਿਨ ਹੈ।
ਡਾਕਟਰ ਸਾਹਿਬ ਜੀ ਨੂੰ, ਅਸ਼ੋਕ ਜੀ ਨੂੰ ਬਹੁਤ ਬਹੁਤ ਵਧਾਈਆਂ। ਜਿੱਦਾਂ ਦੀਆਂ ਸਾਨੂੰ ਸੇਵਾਵਾਂ ਡਾਕਟਰ ਸਾਹਿਬ ਤੋਂ ਪੂਰੇ ਨੰਗਲ ਜਾਂ ਪੂਰੇ ਦੇਸ਼ 'ਚ ਮਿਲ ਰਹੀਆਂ, ਡਾਕਟਰ ਸਾਹਿਬਾਨ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਔਰ ਇਹਨਾਂ ਤੋਂ ਵੀ ਇਦਾਂ ਹੀ ਉਮੀਦ ਹੈ ਜੀ, ਜਿੱਦਾਂ ਇਹ ਅੱਗੇ ਸੇਵਾ ਕਰਦੇ ਆ ਰਹੇ ਆ ਮੇਨ ਮਾਰਕੀਟ ਦੀ ਔਰ ਨੰਗਲ ਦੀ, ਇਦਾਂ ਹੀ ਕੰਟੀਨਿਊ ਰੱਖਣ। ਬਹੁਤ ਬਹੁਤ ਸ਼ੁਕਰੀਆ।
ਦਿਲ ਹੋਣਾ ਚਾਹੀਦਾ ਜਵਾਨ, ਉਮਰਾਂ 'ਚ ਕੀ ਰੱਖਿਆ। ਸੀਨੀਅਰ ਸਿਟੀਜ਼ਨ ਕੌਂਸਲ ਅਤੇ Indian medical council ਵੱਲੋਂ ਅੱਜ ਡਾਕਟਰ ਅਸ਼ੋਕ ਸ਼ਰਮਾ ਦਾ ਜਨਮ ਦਿਨ ਨੰਗਲ ਦੀ main market Chicago pizza centre ਦੇ ਵਿੱਚ ਮਨਾਇਆ ਗਿਆ, ਜਿੱਥੇ ਵੱਡੀ ਤਾਦਾਦ 'ਚ ਸੀਨੀਅਰ ਸਿਟੀਜ਼ਨ ਤੇ ਸ਼ਹਿਰ ਦੇ ਪਤਵੰਤੇ ਪੱਤਰਕਾਰਾਂ ਸਾਥੀਆਂ ਨੇ ਮਿਲ ਕੇ ਡਾਕਟਰ ਅਸ਼ੋਕ ਸ਼ਰਮਾ ਨੂੰ ਇਸ ਜਨਮ ਦਿਨ ਤੇ ਸ਼ੁਭਕਾਮਨਾ ਦਿੱਤੀਆਂ, ਵਧਾਈਆਂ ਦਿੱਤੀਆਂ ਅਤੇ ਤੰਦਰੁਸਤ ਸਿਹਤ ਰਹਿਣ ਰੱਖਣ ਵਾਸਤੇ ਪ੍ਰਮਾਤਮਾ ਕੋਲ ਅਰਦਾਸ ਬੇਨਤੀਆਂ ਕੀਤੀਆਂ। ਸਾਂਝੇ ਤੌਰ ਤੇ ਆਪਣੇ ਸਾਥੀ ਦਾ ਜਨਮ ਦਿਨ ਇਸੇ ਤਰ੍ਹਾਂ ਖੁਸ਼ੀਆਂ ਖੇੜਿਆਂ ਨਾਲ ਮਨਾਉਂਦੇ ਨੇ, ਜੋ ਕਿ ਸਮਾਜ ਨੂੰ ਬਹੁਤ ਵੱਡੀ ਸੇਧ ਦਿੰਦਾ ਹੈ। ਆਓ ਅਸੀਂ ਵੀ ਰਲ ਮਿਲ ਕੇ ਨਫ਼ਰਤ ਨੂੰ ਤਿਆਗਦੇ ਹੋਏ, ਇੱਕ ਦੂਜੇ ਨਾਲ ਆਪਸੀ ਭਾਈਚਾਰਕ ਸਾਂਝ ਪਾਉਂਦੇ ਹੋਏ, ਇਹਨਾਂ ਸੀਨੀਅਰ ਸਿਟੀਜ਼ਨ ਤੋਂ ਸਿੱਖਦਿਆਂ ਹੋਇਆਂ ਇੱਕ ਦੂਜੇ ਨਾਲ ਪਿਆਰ ਵੰਡੀਏ ਤਾਂ ਕਿ ਜ਼ਿੰਦਗੀ ਸੱਚ ਮੀਨ ਸੱਚ ਮਾਇਨੇ 'ਚ ਜੀ ਜਾਵੇ। ਸੋ ਇਹ ਅੱਜ ਦਾ ਦਿਨ ਜਿਹੜਾ ਡਾਕਟਰ ਅਸ਼ੋਕ ਸ਼ਰਮਾ ਦੇ ਜਨਮ ਦਿਨ ਤੇ ਮਨਾਇਆ ਗਿਆ। ਸੋ ਇੱਕ ਵਾਰ ਫੇਰ ਸਾਡਾ ਚੈਨਲ ਦੀ ਸਮੁੱਚੀ ਟੀਮ ਵੱਲੋਂ ਡਾਕਟਰ ਅਸ਼ੋਕ ਸ਼ਰਮਾ ਨੂੰ ਜਨਮ ਦਿਨ ਤੇ ਬਹੁਤ ਬਹੁਤ ਵਧਾਈ। ਜਿਉਂਦੇ ਵਸਦੇ ਰਹੋ। ਸਤਿ ਸ਼੍ਰੀ ਅਕਾਲ, ਜੈ ਹਿੰਦ।